ਹਾਂਜੀ, ਤੁਸੀਂ ਵੀ ਚਾਹੁੰਦੇ ਹੋ ਨਵੀਂ ਦੁਲਹਨ ਵਰਗਾ ਚਿਹਰਾ, ਤੇ ਤੁਸੀਂ ਵੀ ਇਸ ਫੇਸ਼ੀਅਲ ਨੂੰ ਹਫਤੇ ਵਿੱਚ ਤਿੰਨ ਵਾਰੀ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਨਿਖਾਰ ਸਕਦੇ ਹੋ ਤੇ ਗੋਰਾ ਚਿੱਟਾ ਕਰ ਸਕਦੇ ਹੋ। ਜਿੱਦਾਂ ਨਵੀਂ ਵਿਆਹੀ ਦੁਲਹਨ ਦਾ ਚਿਹਰਾ ਹੁੰਦਾ ਹੈ ਨਾ, ਉਸ ਤਰੀਕੇ ਨਾਲ ਤੁਹਾਡਾ ਚਿਹਰਾ ਹੋ ਜਾਵੇਗਾ। ਵੀਡੀਓ ਤੁਸੀਂ ਪੂਰੀ ਦੇਖਣੀ ਹੈ, ਸਕਿਪ ਨਹੀਂ ਕਰਨੀ ਹੈਗੀ। ਅਗਰ ਸਕਿਪ ਕਰ ਲੋਗੇ ਤਾਂ ਤੁਹਾਨੂੰ ਜਾਣਕਾਰੀ ਪੂਰੀ ਨਹੀਂ ਮਿਲਣੀ। ਤੇ ਇਸ ਫੇਸ਼ੀਅਲ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪੈਂਦੀਆਂ? ਦਹੀਂ ਫੇਸ਼ੀਅਲ, ਇਹਦੇ ਵਿੱਚ ਦੋ ਚੀਜ਼ਾਂ ਮਾਤਰ ਪੈ ਕੇ ਤੁਹਾਡਾ ਚਿਹਰਾ ਜਿਹੜਾ ਇੱਕਦਮ ਬ੍ਰਾਈਟ ਤੇ ਇੱਕਦਮ ਨਿਖਰ ਜਾਏਗਾ। ਅਗਰ ਤੁਹਾਡੇ ਛਾਈਆਂ ਨੇ, ਪਿਗਮੈਂਟੇਸ਼ਨ ਹੈ ਜਾਂ ਤੁਹਾਡੇ ਦਾਗ ਧੱਬੇ ਨੇ, ਉਹ ਸਾਰੀਆਂ ਹੀ ਠੀਕ ਹੋ ਜਾਣਗੀਆਂ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਫੇਸ਼ੀਅਲ। ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਪੈ ਕੇ ਇਹ ਫੇਸ਼ੀਅਲ ਬਣਨਾ ਹੈ, ਬਹੁਤ ਹੀ ਆਸਾਨ ਤਰੀਕੇ ਨਾਲ ਇਹ ਵਾਲਾ ਬਣ ਕੇ ਰੈਡੀ ਹੋ ਜਾਣਾ ਹੈ। ਤੇ ਲਓ ਜੀ, ਆਪਾਂ ਇਹਦੇ ਲਈ ਆਪਾਂ ਨੂੰ ਕੀ ਚਾਹੀਦਾ ਹੈ? ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਦਹੀਂ, ਠੀਕ ਹੈ ਜੀ, ਸੰਘਣਾ ਵਾਲਾ ਦਹੀਂ ਚਾਹੀਦਾ ਹੈ। ਵੈਸੇ ਤਾਂ ਤੁਸੀਂ ਘਰ ਵਾਲਾ ਦਹੀਂ ਲਓਗੇ ਤਾਂ ਸਭ ਤੋਂ ਬੈਟਰ ਹੁੰਦਾ, ਪਰ ਇਹ ਵਾਲਾ ਅੱਛੀ ਕੰਪਨੀ ਵਾਲਾ ਦਹੀਂ ਹੈ। ਇਹ ਮੇਰੇ ਕੋਲ ਇੱਕ ਚਮਚ ਦਹੀਂ ਮੈਂ ਲਿਆ ਭਰ ਕੇ, ਤੇ ਬਿਲਕੁਲ ਥਿੰਕ ਦਹੀਂ ਹੈ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੈਗਾ, ਠੀਕ ਹੈ। ਦੇਖ ਲਓ, ਬਿਲਕੁਲ ਹੀ ਸੰਘਣਾ ਦਹੀਂ ਲੈਣਾ ਆਪਾਂ। ਤੇ ਦਹੀਂ ਵਿੱਚ ਐਦਾਂ ਦੇ ਤੱਤ ਹੁੰਦੇ ਨੇ ਜਿਹੜੇ ਸਾਡੀ ਸਕਿਨ ਨੂੰ ਨਿਖਾਰ ਦਿੰਦੇ ਨੇ, ਸਾਡੀ ਸਕਿਨ ਦਾ ਜਿਹੜਾ ਰੁੱਖਾਪਨ ਹੁੰਦਾ ਉਹਨੂੰ ਖਤਮ ਕਰ ਦਿੰਦੇ ਨੇ। ਜੇ ਸਾਡੀ ਸਕਿਨ ਡੈਡ ਹੈ, ਇਹਨੂੰ ਰਿਮੂਵ ਕਰਨ ਵਿੱਚ ਬਹੁਤ ਕਾਰਗਰ ਹੁੰਦੀ ਹੈ। ਸਾਡੀ ਸਕਿਨ ਵਿੱਚ ਇੱਕ ਜਿਹੜਾ ਨੈਚੁਰਲ ਮੋਇਸਚਰਾਈਜ਼ਰ ਚਾਹੀਦਾ ਨਾ, ਉਹ ਪੈਦਾ ਕਰਦੀ ਹੈ ਦਹੀਂ। ਤੇ ਦਹੀਂ ਦੇ ਨਾਲ ਸਾਡੀ ਸਕਿਨ ਵੀ ਨਿਖਰ ਜਾਂਦੀ ਹੈ ਔਰ ਰੰਗ ਜਿਹੜਾ ਐਨ ਗੋਰਾ ਚਿੱਟਾ ਹੋ ਜਾਂਦਾ। ਜਿਨ੍ਹਾਂ ਕੁੜੀਆਂ ਦੇ ਵਿਆਹ ਵੀ ਰੱਖੇ ਹੋਏ ਨੇ ਤੇ ਜਿਨ੍ਹਾਂ ਕੁੜੀਆਂ ਜਿਹੜੀਆਂ ਕੁੜੀਆਂ ਚਾਹੁੰਦੀਆਂ ਸਾਡਾ ਨਿਖਾ ਚਿਹਰਾ ਜਿਹੜਾ ਇੱਕਦਮ ਨਿਖਰਿਆ ਹੋਵੇ, ਚੰਦ ਵਾਂਗੂ ਚਮਕਾ ਮਾਰੇ, ਤੇ ਉਹ ਇਹ ਵਾਲਾ ਫੇਸ਼ੀਅਲ ਕਰਨਾ ਸ਼ੁਰੂ ਕਰ ਦੇਣਾ। ਪਹਿਲਾਂ ਲੈਣੀ ਹੈ ਤੁਸੀਂ ਦਹੀਂ। ਦਹੀਂ ਦੇ ਵਿੱਚ ਪਾਣਾ ਤੁਸੀਂ ਸਾਬੁਤ ਮਸਰ ਦੀ ਦਾਲ। ਹਾਂਜੀ, ਇਹ ਸੀਕਰਟ ਹੈ ਫੇਸ਼ੀਅਲ ਦਾ, ਮੇਨ ਜਿਹੜਾ ਆਪਣਾ ਪ੍ਰੋਡਕਟ ਹੈ, ਇਹ ਵਾਲਾ ਸੀਕਰਟ ਹੈਗਾ ਇਹ ਸਾਬੁਤ ਮਸਰ ਦੀ ਦਾਲ। ਸਾਬੁਤ ਮਸਰ ਦੀ ਦਾਲ ਤੁਸੀਂ ਘਰੇ ਹੀ ਆਪਣੀ ਪੀਸ ਕੇ ਪਾਊਡਰ ਬਣਾ ਲੈਣਾ, ਚਾਹੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਵੈਸੇ ਜਿਹੜਾ ਘਰੇ ਤੁਸੀਂ ਪੀਸ ਕੇ ਮਿਕਸੀ ਵਿੱਚ ਪਾਊਡਰ ਬਣਾਓਗੇ ਤਾਂ ਉਹ ਜਿਹੜਾ ਹੋਵੇਗਾ ਨੈਚੁਰਲ ਹੋਵੇਗਾ, ਉਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੋਵੇਗਾ, ਕਿਉਂਕਿ ਪੀਸਿਆ ਪਸਾਇਆ ਲੈਂਦੇ ਆ, ਕੋਈ ਪਤਾ ਨਹੀਂ ਹੁੰਦਾ ਉਹ ਕੱਲਾ ਪਾਊਡਰ ਹੈ ਜਾਂ ਕੁਝ ਹੋਰ ਵੀ ਉਹਦੇ ਵਿੱਚ ਮਿਕਸ ਕੀਤਾ ਹੋਵੇ, ਉਹ ਆਪਾਂ ਨੂੰ ਕੁਝ ਪਤਾ ਨਹੀਂ ਹੁੰਦਾ। ਤੇ ਇਹਦੇ ਵਿੱਚ ਪਾਣਾ ਆਪਾਂ ਇੱਕ ਚਮਚਾ ਭਰ ਕੇ, ਮਤਲਬ ਕਿ ਅਕੋਰਡਿੰਗ ਆਪਣੇ ਫੇਸ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ ਜਿੰਨਾ ਵੀ ਤੁਹਾਨੂੰ ਚਾਹੀਦਾ। ਆਪਾਂ ਇਹਦੇ ਵਿੱਚ ਇੱਕ ਚਮਚਾ ਭਰ ਕੇ ਪਾ ਲਿਆ ਹੈ ਮਸਰ ਦੀ ਦਾਲ। ਮਸਰ ਦੀ ਦਾਲ ਦੇ ਨਾਲ ਦੋ ਦੋ ਫਾਇਦੇ ਨੇ। ਇੱਕ ਫਾਇਦਾ ਹੈ ਇਹਦੇ ਨਾਲ ਸਕਿਨ ਦਾ ਸਕਰਬ ਹੋ ਜਾਂਦਾ। ਦੂਜਾ ਫਾਇਦਾ ਹੈ ਕਿ ਇਹ ਸਕਿਨ ਨੂੰ ਬ੍ਰਾਈਟ ਕਰ ਦਿੰਦਾ, ਸਕਿਨ ਦੇ ਵਿੱਚ ਨਾ ਇੱਕ ਮਤਲਬ ਕਿ ਜਾਨ ਲੈ ਕੇ ਆਉਂਦਾ ਹੈ। ਜੇ ਸਕਿਨ ਡੈੱਡ ਹੋ ਚੁੱਕੀ, ਉਹਨਾਂ ਨੂੰ ਰਿਮੂਵ ਕਰਨ ਵਿੱਚ ਬਹੁਤ ਵਧੀਆ ਹੈ। ਤੇ ਸਕਿਨ ਜਿਵੇਂ ਕੋਰੀਅਨ ਟਾਈਪ ਸਕਿਨ ਹੋ ਜਾਂਦੀ ਹੈ ਨਾ, ਉਸ ਤਰੀਕੇ ਨਾਲ ਇਹ ਪੋਲਿਸ਼ ਕਰ ਦਿੰਦਾ ਸਕਿਨ ਨੂੰ। ਜਿਵੇਂ ਲਿਸ਼ਕਣੀ ਸਕਿਨ ਹੁੰਦੀ ਹੈ ਨਾ, ਕਈ ਵਾਰ ਆਪਾਂ ਦੂਸਰੇ ਆ ਕਈ ਵਾਰ ਐਦਾਂ ਦੀ ਗਰਲ ਦੀ ਆਪਾਂ ਦੇਖਦੇ ਹਾਂ ਸਕਿਨ ਕਿ ਚਮਕਾ ਮਾਰਦੀ ਹੁੰਦੀ ਹੈ ਨਾ, ਤੇ ਆਪਾਂ ਮਨੋ ਮਨੀ ਸੋਚਦੇ ਹਾਂ ਵੀ ਉਹਦੀ ਸਕਿਨ ਕਿੰਨੀ ਚਮਕ ਰਹੀ ਹੈ, ਪੋਲਿਸ਼ ਟਾਈਪ ਲੱਗ ਰਹੀ ਵੀ ਪੋਲਿਸ਼ ਕੀਤੀ ਹੋਈ, ਪਤਾ ਨਹੀਂ ਕੀ ਕਰੀਮ ਲਗਾਈ ਹੋਈ ਹੁੰਦੀ ਹੈ ਨਾ। ਇਹੀ ਸੀਕਰਟ ਹੁੰਦਾ ਹੈ, ਜਿਹੜੀ ਮਸਰ ਦੀ ਦਾਲ ਹੁੰਦੀ ਹੈ ਸਾਡੀ ਸਕਿਨ ਨੂੰ ਇੱਕਦਮ ਪੋਲਿਸ਼ ਕਰ ਦਿੰਦੀ ਹੈ। ਤੇ ਦੂਜੀ ਚੀਜ਼ ਇਹਦੇ ਵਿੱਚ ਪਾਣੀ ਆਪਾਂ ਥੋੜੀ ਜਿਹੀ ਮੁਲਤਾਨੀ ਮਿੱਟੀ। ਹਾਂਜੀ, ਮੁਲਤਾਨੀ ਮਿੱਟੀ ਜਿਹੜੀ ਹੈ ਬਹੁਤ ਵਧੀਆ ਹੁੰਦੀ ਹੈ। ਮੁਲਤਾਨੀ ਮਿੱਟੀ ਦੇ ਨਾਲ ਤੁਹਾਡੇ ਦਾਗ ਧੱਬੇ ਠੀਕ ਹੁੰਦੇ ਨੇ, ਤੁਹਾਡੇ ਜਿਹੜੇ ਗੱਡੇ ਪਏ ਹੁੰਦੇ ਨੇ ਚਿਹਰੇ ਤੇ, ਗੱਲਾਂ ਤੇ, ਉਹ ਠੀਕ ਹੁੰਦੇ ਨੇ। ਅਗਰ ਤੁਹਾਡੇ ਪਿੰਪਲ ਨਹੀਂ ਠੀਕ ਹੋ ਰਹੇ ਤਾਂ ਇਹਨੂੰ ਤੁਸੀਂ ਡੇਲੀ ਲਗਾਓਗੇ, ਤੁਹਾਡੇ ਪਿੰਪਲ ਵੀ ਠੀਕ ਹੋ ਜਾਣਗੇ। ਔਰ ਤੁਹਾਡੀ ਸਕਿਨ ਜੇ ਲੂਜ਼ ਜਾਂ ਝੁਰੜੀਆਂ ਨੇ, ਉਹਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ, ਠੀਕ ਹੈ ਜੀ। ਇਹਦੇ ਵਿੱਚ ਪਾਣੀ ਆਪਾਂ ਜਿੰਨੀ ਮਸਰ ਦੀ ਦਾਲ ਪਾਈ, ਓਨਾ ਹੀ ਇਹਦੇ ਵਿੱਚ ਪਾ ਲਿਆ ਆਪਾਂ ਮੁਲਤਾਨੀ ਮਿੱਟੀ, ਠੀਕ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਤੇ ਇਹਦਾ ਬਣਾ ਲੈਣਾ ਆਪਾਂ ਇੱਕ ਪੇਸਟ, ਠੀਕ ਹੈ। ਅਗਰ ਥਿਕ ਬਣ ਗਿਆ ਤਾਂ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਰੋਜ਼ ਵਾਟਰ ਐਡ ਕਰ ਸਕਦੇ ਹੋ, ਗੁਲਾਬ ਜਲ ਜਾਣੀ ਕਿ, ਠੀਕ ਹੈ ਜੀ। ਥੋੜਾ ਜਿਹਾ ਇਹਦੇ ਵਿੱਚ ਗੁਲਾਬ ਜਲ ਐਡ ਕਰ ਲਓ, ਕਿਉਂਕਿ ਦਹੀਂ ਬਹੁਤ ਸੰਘਣਾ ਸੀ ਸਾਡਾ, ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਗੁਲਾਬ ਜਲ ਪਾ ਲੈਣਾ ਹੈ। ਤੇ ਇਹ ਬਣ ਕੇ ਹੋ ਗਿਆ ਸਾਡਾ ਰੈਡੀ ਦਹੀਂ ਫੇਸ ਪੈਕ, ਜਾਣੀ ਕਿ ਦਹੀਂ ਫੇਸ਼ੀਅਲ, ਠੀਕ ਹੈ। ਇਸ ਦਹੀਂ ਦਹੀਂ ਫੇਸ਼ੀਅਲ ਨੂੰ ਮੈਂ ਜਿਹਨੇ ਜਿਹਨੇ ਵੀ ਕੀਤਾ ਹੈ ਨਾ, ਉਹਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ ਹੈ। ਉਹਨਾਂ ਦੀ ਸਕਿਨ ਬਹੁਤ ਹੀ ਵਧੀਆ ਹੋ ਗਈ ਹੈ ਤੇ ਵਾਰ-ਵਾਰ ਇਹਨੂੰ ਪਸੰਦ ਕਰਦੇ ਪਏ ਨੇ ਇਹ ਵਾਲੇ ਫੇਸ਼ੀਅਲ ਨੂੰ। ਇਹ ਦੇਖੋ, ਬਣ ਕੇ ਸਾਡਾ ਇੱਕ ਪੇਸਟ ਬਣ ਕੇ ਸਾਡਾ ਹੋ ਗਿਆ ਰੈਡੀ। ਤੇ ਇਹਨੂੰ ਹੁਣ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਕੋਈ ਵੀ ਫੇਸ ਪੈਕ ਲਗਾਉਂਦੇ ਹੋ ਜਾਂ ਫੇਸ਼ੀਅਲ ਕਰਦੇ ਹੋ, ਸਕਿਨ ਤੁਹਾਡੀ ਬਿਲਕੁਲ ਸਾਫ਼ ਹੋਣੀ ਚਾਹੀਦੀ, ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਬਿਲਕੁਲ ਧੋਈ ਹੋਣੀ ਚਾਹੀਦੀ ਹੈ। ਨਹੀਂ ਤਾਂ ਆਪਾਂ ਐਦਾਂ ਹੀ ਮੇਕਅਪ ਲੱਗੇ ਤੇ ਹੀ ਫੇਸ਼ੀਅਲ ਕਰ ਲਈਏ ਤੇ ਜਿਹੜਾ ਆਪਾਂ ਨੂੰ ਫਾਇਦਾ ਮਿਲਣਾ, ਉਹਦੀ ਬਜਾਏ ਸਾਨੂੰ ਨੁਕਸਾਨ ਮਿਲ ਜਾਂਦਾ। ਫਿਰ ਸਾਡੇ ਪਿੰਪਲ ਸ਼ੁਰੂ ਹੋ ਜਾਂਦੇ ਨੇ ਆਉਣੇ, ਸਾਡੀ ਸਕਿਨ ਤੇ ਜਿਹੜੀ ਆਉਣੀ ਚਾਹੀਦੀ ਹੈ ਨਿਖਾਰ, ਜਾਣੀ ਕਿ ਆਉਣਾ ਚਾਹੀਦਾ, ਉਹ ਨਿਖਾਰ ਬਿਲਕੁਲ ਨਹੀਂ ਆਉਂਦਾ ਹੈਗਾ, ਕਿਉਂਕਿ ਉਹ ਫਿਰ ਵਿੱਚ ਫਸ ਜਾਂਦਾ ਓਪਨ ਪੋਰਸ ਦੇ, ਉਹ ਪਿੰਪਲ ਦਾ ਰੂਪ ਧਾਰ ਲੈਂਦਾ, ਫਿੰਸੀਆਂ ਬਣ ਜਾਂਦੀਆਂ ਨੇ, ਪਿਗਮੈਂਟੇਸ਼ਨ ਪੈਦਾ ਕਰ ਦਿੰਦਾ ਹੈ ਔਰ ਝੁਰੜੀਆਂ ਠੀਕ ਮਤਲਬ ਕਿ ਜਿਹੜੀਆਂ ਨੇ ਠੀਕ ਹੋਣੀਆਂ ਨੇ, ਉਹ ਮਤਲਬ ਕਿ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਸਕਿਨ ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾਉਣਾ ਹੈ, ਲਗਾਉਣਾ, ਠੀਕ ਹੈ। ਵੀਹ ਤੋਂ ਪੰਦਰਾਂ ਮਿੰਟ ਤੁਸੀਂ ਮਤਲਬ ਕਿ ਇਹ ਲਗਾ ਕੇ ਤੇ ਤੁਸੀਂ ਰੱਖਣਾ ਹੈ ਆਪਣੇ ਫੇਸ ਤੇ। ਪਹਿਲਾਂ ਤਾਂ ਤੁਸੀਂ ਮਸਾਜ ਕਰਨੀ ਹੈ, ਦਸ ਮਿੰਟ ਪਹਿਲਾਂ ਤੁਸੀਂ ਕਰਨੀ ਹੈ ਮਸਾਜ। ਦਾ ਜਿਹੜੀ ਆਪਾਂ ਦਾਲ ਪਾਈ ਹੈ, ਉਹਦੇ ਛੋਟੇ ਛੋਟੇ ਮਤਲਬ ਕਿ ਦਾਣੇ ਜਿਹੇ ਹੁੰਦੇ ਨੇ ਨਾ ਦਾਲ ਦੇ, ਤੇ ਉਹ ਸਾਡੀ ਸਕਿਨ ਨੂੰ ਇੱਕਦਮ ਸਕਰਬ ਕਰ ਦਿੰਦੀ ਹੈ। ਜਿਹੜੀ ਤੁਹਾਡੀ ਡੈਡ ਸਕਿਨ ਹੈ, ਉਹ ਇਹਦੇ ਨਾਲ ਇੱਕਦਮ ਰਿਮੂਵ ਹੋ ਜਾਂਦੀ ਹੈ, ਠੀਕ ਹੈ। ਡੈਡ ਸਕਿਨ ਨੂੰ ਬਹੁਤ ਵਧੀਆ ਇਹ ਸਾਫ਼ ਕਰਦੀ ਹੈ ਜਿਹੜੀ ਮਸਰ ਦੀ ਦਾਲ ਹੁੰਦੀ ਹੈ। ਪਹਿਲਾਂ ਤਾਂ ਤੁਸੀਂ ਆਪਣੇ ਚਿਹਰੇ ਨੂੰ ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਤੁਹਾਡੀ ਸਕਿਨ ਇੱਕਦਮ ਸਕਰਬ ਹੋ ਜਾਵੇ ਸਕਿਨ ਨੂੰ। ਬਹੁਤ ਵਧੀਆ ਫੇਸ਼ੀਅਲ ਤੁਸੀਂ ਕਰਕੇ ਦੇਖਿਓ, ਕਹਿਣ 'ਚ ਤੇ ਕਰਨ 'ਚ ਬਹੁਤ ਫਰਕ ਹੈ। ਜਦੋਂ ਤੁਸੀਂ ਕਰੋਗੇ ਨਾ, ਵਾਕਈ ਤੁਸੀਂ ਕਹਿਣਾ ਪਹਿਲੇ ਦਿਨ 'ਚ ਹੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਣਾ ਹੈ, ਠੀਕ ਹੈ। ਤੇ ਹਫਤੇ ਦੇ ਵਿੱਚ ਤੁਸੀਂ ਇਹ ਤਿੰਨ ਵਾਰ ਕਰ ਸਕਦੇ ਹੋ। ਦਾਲ ਪੀਸ ਕੇ ਰੱਖੀ ਹੋਵੇ, ਕਿੰਨਾ ਟਾਈਮ ਨਹੀਂ ਮੁੱਕਦੀ ਹੈਗੀ। ਤੇ ਮੁਲਤਾਨੀ ਮਿੱਟੀ ਜਿਹੜੀ ਆਮ ਤੁਹਾਨੂੰ ਪੰਜ ਦਸ ਰੁਪਏ ਦੀ ਕਿਸੇ ਵੀ ਦੁਕਾਨ ਤੋਂ ਤੁਸੀਂ ਲਿਆ ਸਕਦੇ ਹੋ, ਕਰਿਆਨਾ ਸ਼ੋਪ ਤੋਂ ਲਿਆ ਸਕਦੇ ਹੋ। ਪੀਸ ਕੇ ਉਹਦਾ ਪਾਊਡਰ ਬਣਾ ਲਓ, ਚਾਹੇ ਤੁਸੀਂ ਪੀਸੀ ਪਿਸਾਈ ਤੀਹ ਰੁਪਏ ਦਾ ਡੱਬਾ ਮਿਲ ਜਾਂਦਾ ਆਪਾਂ ਨੂੰ, ਕਾਫੀ ਟਾਈਮ ਕੱਢ ਜਾਂਦਾ ਹੈ, ਲਿਆ ਕੇ ਤੁਸੀਂ ਆਪਣੇ ਰੱਖ ਸਕਦੇ ਹੋ। ਤੇ ਦਹੀਂ ਜਿਹੜਾ ਆਮ ਆਪਾਂ ਘਰੇ ਵੀ ਬਣਾਉਂਦੇ ਹਾਂ ਜਾਂ ਆਪਾਂ ਮਾਰਕੀਟ 'ਚ ਵੀ ਲੈ ਕੇ ਆਉਂਦੇ ਹਾਂ ਨਾ, ਜੇ ਨਹੀਂ ਵੀ ਬਣਾਉਂਦੇ ਤੇ ਚਮਚਾ ਇੱਕ ਦਹੀਂ ਦਾ ਤੁਹਾਨੂੰ ਮੁੱਕਦਾ ਨਹੀਂ ਹੈਗਾ। ਤੇ ਤੁਸੀਂ ਨਹਾਉਣ ਤੋਂ ਪਹਿਲਾਂ ਆਪਣੀ ਗਰਦਨ ਤੇ ਵੀ, ਆਪਣੀਆਂ ਬਾਹਾਂ ਤੇ ਵੀ ਕਰ ਸਕਦੇ ਹੋ, ਤਾਂ ਜੋ ਜਿਵੇਂ ਹੁਣ ਗਰਮੀ ਬਹੁਤ ਜ਼ਿਆਦਾ, ਧੁੱਪ ਬਹੁਤ ਜ਼ਿਆਦਾ, ਜਦੋਂ ਆਪਾਂ ਬਾਹਰ ਅੰਦਰ ਜਾਂਦੇ ਹਾਂ, ਸਕਿਨ ਤੇ ਟੈਨਿੰਗ ਹੋ ਜਾਂਦੀ ਹੈ, ਸਕਿਨ ਤੇ ਕਾਲਾਪਨ ਆ ਜਾਂਦਾ ਹੈ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਆਪਾਂ ਸਕਿਨ ਦੀ ਕੇਅਰ ਕਰਾਂਗੇ, ਫੇਸ਼ੀਅਲ ਕਰਾਂਗੇ, ਮਸਾਜ ਕਰਾਂਗੇ, ਤਾਂ ਸਾਡੀ ਜਿਹੜੀ ਡੈਡ ਸਕਿਨ ਹੈ ਜਾਂ ਕਾਲਾਪਨ ਹੈ ਜਾਂ ਸਾਡੀ ਸਕਿਨ ਤੇ ਮਤਲਬ ਕਿ ਬਲੈਕ ਬਲੈਕ ਜਿਹਾ ਹੋਇਆ ਹੁੰਦਾ ਧੁੱਪ ਦੇ ਕਾਰਨ, ਉਹ ਸਾਰਾ ਹੀ ਠੀਕ ਹੋ ਜਾਂਦਾ ਹੈ। ਤੇ ਲਓ ਜੀ, ਇਸ ਤਰੀਕੇ ਨਾਲ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਆਪਣੇ ਚਿਹਰੇ ਨੂੰ ਸਕਰਬ ਕਰ ਲੈਣਾ ਹੈ, ਠੀਕ ਹੈ। ਸਕਰਬ ਕਰਨ ਤੋਂ ਬਾਅਦ ਤੇ ਹਲਕੇ ਹਲਕੇ ਹੱਥਾਂ ਨਾਲ ਕਰਨਾ, ਜ਼ਿਆਦਾ ਜ਼ੋਰ ਵੀ ਨਹੀਂ ਲਗਾਉਣਾ, ਜ਼ਿਆਦਾ ਹਲਕੇ ਨਾਲ ਵੀ ਨਹੀਂ ਕਰਨਾ, ਉਨਾ ਕੁ ਜਿੰਨਾ ਕਿ ਆਪਣਾ ਫੇਸ ਸਹਿ ਸਕੇ ਮਸਾਜ, ਉਨੀ ਕੁ ਕਰਨੀ, ਠੀਕ ਹੈ। ਹੁਣ ਤੁਸੀਂ ਇਹ ਵਾਲਾ ਫੇਸ ਪੈਕ ਜਿਹੜਾ ਹੈ ਨਾ, ਦੇਖੋ ਮੋਟੀ ਮੋਟੀ ਲੇਅਰ ਲਗਾ ਕੇ ਇਸ ਤਰੀਕੇ ਨਾਲ ਤੇ ਤੁਸੀਂ ਪੰਦਰਾਂ ਮਿੰਟ ਆਪਣੇ ਫੇਸ ਤੇ ਰੱਖਣੀ ਹੈ, ਠੀਕ ਹੈ। ਪੰਦਰਾਂ ਮਿੰਟ ਰੱਖਣ ਤੋਂ ਬਾਅਦ ਜਦੋਂ ਇਹ ਡਰਾਈ ਹੋ ਜਾਂਦਾ ਹੈ, ਜ਼ਿਆਦਾ ਵੀ ਨਹੀਂ ਸੁੱਕਣ ਦੇਣਾ ਹੈਗਾ, ਪੰਦਰਾਂ ਤੋਂ ਵੀਹ ਮਿੰਟ ਆਪਾਂ ਲਗਾ ਕੇ ਰੱਖਣਾ ਹੈ। ਜਦੋਂ ਇਹਨੇ ਡਰਾਈ ਹੋ ਜਾਣਾ, ਤੁਸੀਂ ਕੀ ਕਰਨਾ, ਚਾਹੇ ਤਾਂ ਤੁਸੀਂ ਟਮਾਟਰ ਲੈ ਲਓ, ਟਮਾਟਰ ਨੂੰ ਕੱਟ ਕੇ ਉਹਦੇ ਨਾਲ ਚੰਗੀ ਤਰ੍ਹਾਂ ਇੱਦਾਂ ਮਸਾਜ ਕਰਨੀ ਹੈ, ਉਹ ਕਰੋਗੇ ਤਾਂ ਸਭ ਤੋਂ ਬੈਟਰ ਹੈ। ਟਮਾਟਰ ਨਾਲ ਨਹੀਂ ਕਰ ਸਕਦੇ, ਤੁਸੀਂ ਕੀ ਕਰਨਾ ਹੈ, ਸਪਰੇਅ ਵਾਲਾ ਚਾਹੇ ਉੱਦਾਂ ਕੋਟਨ ਦੇ ਨਾਲ ਜਿਹੜਾ ਗੁਲਾਬ ਜਲ ਹੁੰਦਾ, ਇੱਦਾਂ ਟੈਪ ਟੈਪ ਕਰਕੇ ਆਪਣੇ ਚਿਹਰੇ ਨੂੰ ਗਿੱਲਾ ਕਰ ਲੈਣਾ। ਗਿੱਲਾ ਕਰਨ ਤੋਂ ਬਾਅਦ ਫਿਰ ਤੁਸੀਂ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਦੀ ਫਿਰ ਕਰਨੀ ਹੈ ਮਸਾਜ, ਠੀਕ ਹੈ। ਜ਼ਿਆਦਾ ਸੁੱਕਣ ਤਾਂ ਨਹੀਂ ਦਈਦਾ ਫੇਸ ਪੈਕ, ਕਿਉਂਕਿ ਜਦੋਂ ਆਪਣੀ ਸਕਿਨ ਜ਼ਿਆਦਾ ਸੁੱਕ ਜਾਂਦੀ ਹੈ ਤੇ ਫਿਰ ਉਹ ਜਿਹੜੀ ਹੈ ਨਾ ਆਪਣੀ ਝੁਰੜੀਆਂ ਆਉਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ, ਸਕਿਨ ਇਕੱਠੀ ਇਕੱਠੀ ਹੋ ਜਾਂਦੀ ਹੈ, ਸਕਿਨ ਤੇ ਵੱਟ ਜੇ ਪੈਣੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਆਪਾਂ ਹਟਾਣੇ ਚਾਹੁੰਦੇ ਹਾਂ ਤੇ ਉਹ ਦੁੱਗਣੇ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਹਮੇਸ਼ਾ ਯਾਦ ਰੱਖਣਾ ਹੈ, ਅੱਖਾਂ ਦੇ ਨੀਚੇ ਸੁੱਕਣ ਨਹੀਂ ਦੇਣਾ ਹੈਗਾ। ਕੋਈ ਵੀ ਫੇਸ ਪੈਕ ਲਗਾਉਂਦੇ ਹੋ, ਕੋਈ ਵੀ ਤੁਸੀਂ ਫੇਸ਼ੀਅਲ ਕਰਦੇ ਹੋ, ਅੱਖਾਂ ਦੇ ਨੀਚੇ ਨਾ ਉਹਨੂੰ ਸੁੱਕਣ ਨਹੀਂ ਦੇਣਾ, ਕਿਉਂਕਿ ਆਹ ਚੀਜ਼ ਜਿਹੜੀ ਸੋਫਟ ਹੁੰਦੀ ਹੈ, ਜ਼ਿਆਦਾਤਰ ਆਹ ਚੀਜ਼ ਜਦੋਂ ਸੁੱਕ ਜਾਂਦੀ ਹੈ ਤੇ ਫਿਰ ਇੱਥੇ ਛੋਟੇ ਛੋਟੇ ਵੱਟ ਪੈਣੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਆਪਾਂ ਰਿੰਕਲ ਕਹਿੰਦੇ ਆ, ਜਿਹਨੂੰ ਆਪਾਂ ਝੁਰੜੀਆਂ ਕਹਿੰਦੇ ਆ, ਠੀਕ ਹੈ। ਤੇ ਇਸ ਤਰੀਕੇ ਨਾਲ ਦੇਖੋ ਹੁਣ ਮੈਂ ਲਗਾ ਕੇ ਇਹਨੂੰ ਛੱਡ ਦੇਣਾ ਹੈ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ ਧੋਣ ਤੋਂ ਬਾਅਦ ਤੁਸੀਂ ਸਕਿਨ ਤੇ ਕੀ ਲਗਾਉਣਾ, ਕਿੱਦਾਂ ਆਪਣੀ ਗਰਮੀ ਗਰਮੀ ਕੇਅਰ ਕਰਨੀ ਹੈ ਆਪਣੀ ਸਕਿਨ ਤੇ, ਤਾਂ ਜੋ ਜਿਹੜਾ ਫੇਸ਼ੀਅਲ ਨੇ ਇਹ ਵਾਲੇ ਤੁਹਾਡੀ ਸਕਿਨ ਨੂੰ ਇੱਕਦਮ ਮਤਲਬ ਕਿ ਫਾਇਦਾ ਕਰਨਾ, ਹਨਾ। ਤੇ ਤੁਹਾਡੇ ਛਾਈਆਂ ਝੁਰੜੀਆਂ ਮਤਲਬ ਕਿ ਸਾਰੀਆਂ ਹੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ ਜੇ ਤੁਸੀਂ ਇਸ ਤਰੀਕੇ ਨਾਲ ਇਹ ਵਾਲੇ ਫੇਸ਼ੀਅਲ ਕਰਦੇ ਹੋ। ਤੇ ਅਗਰ ਤੁਸੀਂ ਚਾਹੁੰਦੇ ਇਸ ਤਰੀਕੇ ਦੀਆਂ ਹੋਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਤੁਸੀਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਠੀਕ ਹੈ। ਅਗਰ ਤੁਸੀਂ ਸਬਸਕ੍ਰਾਈਬ ਕਰਕੇ ਰੱਖੋਗੇ ਤਾਂ ਹੀ ਤੁਹਾਨੂੰ ਜਿਹੜੀ ਵੀਡੀਓ ਨੋਟੀਫਿਕੇਸ਼ਨ ਤਾਂ ਹੀ ਮਿਲੂਗੀ। ਤੇ ਮੇਰੀ ਭੈਣ ਦਾ ਸਵੇਰੇ ਕਮੈਂਟ ਆਇਆ ਸੀਗਾ ਵੀ ਦੀਦੀ ਮੇਰੇ ਮੇਰੇ ਮਤਲਬ ਕਿ ਐਨਕ ਲੱਗੀ ਹੋਈ ਹੈ, ਵੀ ਤੁਸੀਂ ਵੀਡੀਓ 'ਚ ਦੱਸਿਆ ਕਿ ਮੈਂ ਐਨਕ ਉਤਾਰੀ ਹੈ ਕਿਉਂਕਿ ਮੈਂ ਸਟਿਚਿੰਗ ਕਰਦੀ ਸੀ। ਤੇ ਮੈਂ ਉਹ ਭੈਣ ਨੂੰ ਕਹਿਣਾ ਚਾਹੁੰਦੀ ਕਿ ਮੈਂ ਨਾ ਵੀਡੀਓ ਪਾਈ ਹੋਈ ਹੈ ਤੇ ਉਹ ਪੁੱਛ ਰਹੀ ਸੀ ਦੀਦੀ ਵੀ ਵੀਡੀਓ ਪਾਈ ਹੋਈ ਹੈ ਪਾਊਡਰ ਦੀ, ਮੈਂ ਪਾਈ ਹੋਈ ਹੈ ਵੀਡੀਓ, ਤੁਸੀਂ ਵੀਡੀਓ ਦੇਖ ਕੇ ਉਹ ਪਾਊਡਰ ਬਣਾ ਕੇ ਤੁਸੀਂ ਖਾ ਸਕਦੇ ਹੋ ਤਾਂ ਜੋ ਤੁਹਾਡੀ ਸਕਿਨ ਜਿਹੜੀ ਅੱਖਾਂ ਦੀ ਐਨਕ ਹੈ, ਜਿਹੜਾ ਨੰਬਰ ਹੈ ਤੁਹਾਡਾ, ਉਹ ਜਿਹੜਾ ਜਲਦੀ ਤੋਂ ਜਲਦੀ ਠੀਕ ਹੋ ਜਾਵੇਗਾ ਔਰ ਤੁਹਾਡੀ ਜਿਹੜੀ ਨਜ਼ਰ ਹੈ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਤੇ ਮੇਰੇ ਵੀ ਲੱਗੀ ਹੋਈ ਸੀਗੀ ਤੇ ਮੈਂ ਹੁਣ ਬਿਲਕੁਲ ਵੀ ਲਗਾਉਂਦੀ ਨਹੀਂ ਹੈਗੀ ਐਨਕ। ਪਹਿਲਾਂ ਮੇਰੇ ਪਾਣੀ ਬਹੁਤ ਅੱਖਾਂ 'ਚ ਆਉਂਦਾ ਸੀਗਾ ਸਟਿਚਿੰਗ ਕਰਨ ਟਾਈਮ, ਤੇ ਹੁਣ ਮੇਰੇ ਬਿਲਕੁਲ ਠੀਕ ਹੈ। ਤੁਸੀਂ ਵੀ ਉਹ ਵੀਡੀਓ ਦੇਖ ਕੇ ਉਸ ਪਾਊਡਰ ਦਾ ਇਸਤੇਮਾਲ ਕਰਕੇ ਆਪਣੀਆਂ ਐਨਕਾਂ ਨੂੰ ਉਤਾਰ ਸਕਦੇ ਹੋ। ਤੇ ਚਲੋ ਜੀ, ਮੈਂ ਫੇਸ ਨੂੰ ਹੁਣ ਨਾ ਥੋੜਾ ਟਾਈਮ ਰੱਖ ਕੇ ਵਾਸ਼ ਕਰਕੇ ਆਨੀ ਹਾਂ, ਫਿਰ ਵੀਡੀਓ ਤੁਸੀਂ ਲਾਸਟ ਤੱਕ ਦੇਖਣਾ, ਫਿਰ ਦੇਖਣਾ ਉਸ ਤੋਂ ਬਾਅਦ ਆਪਾਂ ਫੇਸ ਤੇ ਕੀ ਲਗਾਉਣਾ ਹੈ। ਤੇ ਹੁਣ ਮੈਂ ਥੋੜਾ ਜਿਹਾ ਇਹਨੂੰ ਰੱਖਦੀ ਹਾਂ, ਉਸ ਤੋਂ ਬਾਅਦ ਮੈਂ ਵਾਸ਼ ਕਰਕੇ ਆਨੀ ਹਾਂ ਚਿਹਰੇ।
ਹਾਂਜੀ, ਪੰਦਰਾਂ ਮਿੰਟ ਲਗਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਫੇਸ ਨੂੰ ਕੀਤਾ ਵਾਸ਼। ਤੁਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਗਿੱਲਾ ਕਰਕੇ ਤੁਸੀਂ ਫਿਰ ਮਸਾਜ ਕਰਕੇ ਆਪਣੇ ਚਿਹਰੇ ਦੀ ਤੇ ਫਿਰ ਤੁਸੀਂ ਉਤਾਰਨਾ ਹੈ ਫੇਸ ਪੈਕ ਇਹ ਵਾਲਾ। ਇਸ ਫੇਸ਼ੀਅਲ ਨੂੰ ਤੁਸੀਂ ਅਗਰ ਹਫਤੇ 'ਚ ਤਿੰਨ ਵਾਰ ਵੀ ਕਰਦੇ ਹੋ ਨਾ, ਤੁਹਾਡੀ ਸਕਿਨ ਜਿਹੜੀ ਇੰਨੀ ਵਧੀਆ ਹੋ ਜਾਵੇਗੀ, ਐਦਾਂ ਲੱਗੇਗਾ ਜਿਵੇਂ ਨਵੀਂ ਵਿਆਹੀ ਦੁਲਹਨ ਦਾ ਚਿਹਰਾ ਖਿੜਿਆ ਹੁੰਦਾ ਹੈ ਨਾ, ਨਿਖਰਿਆ ਹੁੰਦਾ ਹੈ, ਤੇ ਉਸ ਟਾਈਪ ਦੀ ਤੁਹਾਡੀ ਸਕਿਨ ਹੋ ਜਾਵੇਗੀ, ਉੱਦਾਂ ਤੁਸੀਂ ਲੱਗੋਗੇ ਤੇ ਤੁਹਾਡੀ ਸਾਰੀ ਹੀ ਪ੍ਰੋਬਲਮ ਜਿਹੜੀ ਹੈ ਨਾ ਬਿਲਕੁਲ ਚਿਹਰੇ ਦੀ ਠੀਕ ਹੋ ਜਾਵੇਗੀ। ਕਦੇ ਵੀ ਤੁਸੀਂ ਚਿਹਰਾ ਸਾਫ਼ ਕਰਨਾ, ਇਹਨੂੰ ਇੱਦਾਂ ਇੱਦਾਂ ਟੈਪ ਟੈਪ ਕਰਕੇ ਸਾਫ਼ ਕਰਿਆ ਕਰੋ, ਨਾ ਕਿ ਤੁਸੀਂ ਇੱਦਾਂ ਰਗੜਿਆ ਕਰੋ ਚਿਹਰੇ ਨੂੰ, ਠੀਕ ਹੈ? ਕਿਉਂਕਿ ਇਹ ਨਾਜ਼ੁਕ ਸਕਿਨ ਹੁੰਦੀ ਚਿਹਰੇ ਦੀ ਤੇ ਇਹਨੂੰ ਤੁਸੀਂ ਬਹੁਤ ਹੀ ਸਾਫ਼ ਤਰੀਕੇ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਦੇਖੋ ਚਿਹਰਾ ਦੇਖੋ ਕਿੰਨਾ ਨਿਖਰ ਗਿਆ, ਰੰਗ ਦੇਖੋ ਕਿੰਨਾ ਸਾਫ਼ ਲੱਗ ਰਿਹਾ ਹੈ। ਅਗਰ ਤੁਸੀਂ ਵੀ ਹਫਤੇ 'ਚ ਤਿੰਨ ਵਾਰੀ ਇਸ ਫੇਸ਼ੀਅਲ ਨੂੰ ਕਰਦੇ ਹੋ, ਸਕਿਨ ਤੁਹਾਡੀ ਬਿਲਕੁਲ ਸਾਫ਼ ਸੁਥਰੀ ਤੇ ਤੁਹਾਡੇ ਜਿੰਨੀ ਵੀ ਪ੍ਰੋਬਲਮ ਹੈ ਚਿਹਰੇ ਦੀ ਸਾਰੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ, ਝੁਰੜੀਆਂ ਠੀਕ ਹੋਣਗੀਆਂ, ਸਕਿਨ ਗੋਰੀ ਹੋਵੇਗੀ। ਅਗਰ ਤੁਸੀਂ ਇਹਦਾ ਡੇਲੀ ਫੇਸ ਵਾਸ਼ ਵੀ ਕਰਦੇ ਹੋ ਨਾ, ਥੋੜ੍ਹੀ ਜਿਹੀ ਮਸਰ ਦੀ ਦਾਲ ਹੱਥ ਤੇ ਰੱਖ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਬੇਸਣ ਮਿਕਸ ਕਰਕੇ ਜੇ ਡੇਲੀ ਤੁਸੀਂ ਉਹਦੇ ਨਾਲ ਚਿਹਰਾ ਅੱਧਾ ਅੱਧਾ ਧੋਂਦੇ ਵੀ ਹੋ ਨਾ ਮਲ ਕੇ ਮਲ ਕੇ, ਤੇ ਤਾਂ ਵੀ ਤੁਹਾਡਾ ਚਿਹਰਾ ਜਿਹੜਾ ਇੱਕਦਮ ਗੋਰਾ ਚਿੱਟਾ ਹੋ ਜਾਵੇਗਾ। ਗਰਦਨ ਤੇ, ਬਾਹਾਂ ਤੇ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ। ਤੇ ਹਾਂਜੀ, ਜਦੋਂ ਵੀ ਤੁਸੀਂ ਫੇਸ ਵਾਸ਼ ਕਰਦੇ ਹੋ ਜਾਂ ਤੁਸੀਂ ਮਤਲਬ ਕਿ ਫੇਸ਼ੀਅਲ ਕਰਦੇ ਹੋ, ਸਕਿਨ ਨੂੰ ਧੋਣ ਤੋਂ ਬਾਅਦ ਕੋਈ ਵੀ ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ। ਅਗਰ ਸਨਸਕ੍ਰੀਮ ਨਹੀਂ ਤੇ ਜਿੱਦਾਂ ਮੈਂ ਕਹਿੰਦੀ ਹੁੰਦੀ ਹਮੇਸ਼ਾ ਤਰ੍ਹਾਂ ਐਲੋਵੀਰਾ ਹੈਗਾ ਨਾ ਤੁਹਾਡੇ ਕੋਲ, ਕਿਸੇ ਵੀ ਕੰਪਨੀ ਦਾ ਜਿਹੜਾ ਤੁਹਾਨੂੰ ਸੂਟ ਕਰਦਾ, ਇਸ ਤਰੀਕੇ ਨਾਲ ਚਿਹਰੇ ਨੂੰ ਕਰਕੇ ਸਾਫ਼ ਐਲੋਵੀਰਾ ਜੈਲ ਲਗਾ ਲਓ ਆਪਣੇ ਚਿਹਰੇ ਤੇ। ਇਹ ਲਗਾਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਕਿ ਆਪਾਂ ਧੁੱਪ ਦੇ ਵਿੱਚ ਜਾਣਾ ਆਉਣਾ ਹੁੰਦਾ, ਬਾਹਰ ਕੰਮਕਾਰ ਕਰਨੇ ਹੁੰਦੇ ਨੇ, ਤਾਂ ਜੋ ਸਾਡੀ ਸਕਿਨ ਤੇ ਧੁੱਪ ਦਾ ਅਸਰ ਨਾ ਹੋਵੇ, ਤੁਹਾਡੀ ਸਾਡੀ ਜਿਹੜੀ ਸਕਿਨ ਹੈ ਝੁਲਸੇ ਨਾ ਧੁੱਪ ਨਾਲ। ਸਕਿਨ ਤੇ ਲੋਕ ਹੋ ਜਾਂਦਾ ਸਨਸਕ੍ਰੀਮ ਦੇ ਨਾਲ ਔਰ ਚਾਹੇ ਐਲੋਵੇਰਾ ਦੇ ਜੈਲ ਨਾਲ ਪਰਤ ਬਣ ਜਾਂਦੀ ਹੈ ਨਾ, ਤੇ ਫਿਰ ਸਾਡੀ ਸਕਿਨ ਡੈਮੇਜ ਹੋਣ ਦੇ ਚਾਂਸ ਘੱਟ ਹੁੰਦੇ ਨੇ, ਡੈਮੇਜ ਨਹੀਂ ਹੁੰਦੀ ਹੈਗੀ ਸਾਡੀ ਸਕਿਨ। ਤੇ ਜਿਹੜੀ ਝੁਰੜੀਆਂ ਆਉਂਦੀਆਂ ਨੇ ਉਹਦਾ ਕਾਰਨ ਹੁੰਦਾ ਸਾਡੀ ਸਕਿਨ ਜਦੋਂ ਰੁੱਖੀ ਸੁੱਖੀ ਹੋ ਜਾਂਦੀ ਹੈ, ਬੇਜਾਨ ਹੋ ਜਾਂਦੀ ਹੈ। ਜਦੋਂ ਸਾਡੀ ਸਕਿਨ ਜਿਹੜੀ ਹੈ ਨਾ ਡਰਾਈ ਹੋਣਾ ਸ਼ੁਰੂ ਹੁੰਦੀ ਹੈ ਨਾ, ਫਿਰ ਸਾਡੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਸਕਿਨ ਨੂੰ ਚਿਕਨੀ ਰੱਖਣਾ ਬਹੁਤ ਜ਼ਰੂਰੀ ਹੈ। ਸਨਸਕ੍ਰੀਮ ਲਗਾਇਆ ਕਰੋ, ਚਾਹੇ ਐਲੋਵੇਰਾ ਜੈਲ ਲਗਾ ਲਿਆ ਕਰੋ, ਚਾਹੇ ਤੁਸੀਂ ਰੋਜ਼ ਰਾਤ ਨੂੰ ਨਾਰੀਅਲ ਦੇ ਤੇਲ ਦੀ ਮਸਾਜ ਕਰਿਆ ਕਰੋ, ਚਾਹੇ ਦੇਸੀ ਘਿਓ ਦੀ ਮਸਾਜ ਕਰਿਆ ਕਰੋ, ਜਿਹੜੀ ਚੀਜ਼ ਤੁਹਾਨੂੰ ਸੂਟ ਇਹਨਾਂ 'ਚ ਕਰਦੀ ਹੈ, ਬਦਾਮ ਰੋਗਨ ਹੋਇਆ ਚਾਹੇ ਉਹਦੇ ਨਾਲ ਮਸਾਜ ਕਰਨੀ ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਵੀਡੀਓ ਜਿਹੜੀ ਡੇਲੀ ਦੇਖਿਆ ਕਰੋ, ਤੁਹਾਡੇ ਬਹੁਤ ਹੀ ਫਾਇਦੇ ਦੀ ਵੀਡੀਓ ਹੁੰਦੀ ਹੈ। ਹੁਣ ਇੱਕ ਵੀਡੀਓ ਮੈਂ ਤੁਹਾਡੇ ਲਈ ਪਾਵਾਂਗੀ ਮੇਰੀਆਂ ਭੈਣਾਂ ਦੀ ਜਿਨ੍ਹਾਂ ਦੇ ਐਨਕ ਲੱਗੀ ਹੋਈ ਹੈ, ਜਿਨ੍ਹਾਂ ਨੂੰ ਨਹੀਂ ਸਮਝ ਆਈ ਹੈਗੀ, ਵੀਡੀਓ ਨਹੀਂ ਦੇਖੀ ਹੈਗੀ ਵੀ ਉਹ ਕਿਹੜਾ ਪਾਊਡਰ ਜਿਹੜਾ ਖਾ ਕੇ ਮੈਂ ਆਪਣੀ ਐਨਕ ਉਤਾਰੀ ਹੈ। ਤੁਸੀਂ ਵੀ ਆਪਣੀ ਐਨਕ ਉਤਾਰ ਸਕਦੇ ਹੋ, ਡਾਰਕ ਸਰਕਲ ਠੀਕ ਕਰ ਸਕਦੇ ਹੋ, ਅੱਖਾਂ ਦੇ ਘੇਰੇ ਠੀਕ ਕਰ ਸਕਦੇ ਹੋ, ਜੇ ਅੱਖਾਂ ਡੂੰਘੀਆਂ ਹੋ ਚੁੱਕੀਆਂ ਨੇ ਉਹ ਵੀ ਠੀਕ ਹੋ ਜਾਣਗੀਆਂ। ਵੀ ਵੀਡੀਓ ਤੁਸੀਂ ਜ਼ਰੂਰ ਦੇਖਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ। ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ। Bye bye.